ਦੀ ਅਹਿਮ ਖਬਰ ਭਾਨਾ ਸਿੱਧੂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਭਾਨਾ ਸਿੱਧੂ ਤੜਕਸਾਰ ਕਿਸਾਨਾਂ ਦੇ ਉੱਤੇ ਤੱਤਾ ਹੁੰਦਾ ਹੋਇਆ ਨਜ਼ਰ ਆਇਆ। ਖਨੌਰੀ ਬਾਰਡਰ ਦੇ ਉੱਤੇ ਪਹੁੰਚ ਕੇ ਕਿਸਾਨ ਲੀਡਰਾਂ ਨੂੰ ਅਜਿਹੀਆਂ ਗੱਲਾਂ ਆਖ ਦਿੱਤੀਆਂ ਕਿ ਮੈਨੂੰ ਸ਼ਰਮ ਆਉਂਦੀ ਆ ਕਿਸਾਨ ਲੀਡਰਾਂ ਦੇ ਉੱਤੇ। ਆਖਰ ਕਿਹੜੇ ਕਿਸਾਨਾਂ ਦੇ ਉੱਤੇ ਭੜਕਿਆ ਭਾਨਾ ਸਿੱਧੂ? ਕਿਉਂ ਆਉਂਦੀ ਆ ਭਾਨਾ ਸਿੱਧੂ ਨੂੰ ਕਿਸਾਨ ਲੀਡਰਾਂ ਦੇ ਉੱਤੇ ਸ਼ਰਮ? ਆਖਰ ਕਿਉਂ ਅਜਿਹੀ ਐਡੀ ਵੱਡੀ ਗੱਲ ਭਾਨਾ ਸਿੱਧੂ ਨੇ ਕਿਸਾਨੀ ਅੰਦੋਲਨ ਦੇ ਵਿੱਚ ਪਹੁੰਚ ਕੇ ਕਹੀ ਆ? ਤੁਹਾਨੂੰ ਭਾਨਾ ਸਿੱਧੂ ਦੀ ਜ਼ੁਬਾਨੀ ਸੁਣਾ ਦਿੰਦੇ ਆ।
ਵੱਡੀ ਗੱਲ ਹੈ, ਦੇਖੋ, ਮੈਨੂੰ ਇਹੀ ਗੱਲ ਵਾਰ-ਵਾਰ ਸਤਾਉਂਦੀ ਹੈ ਕਿ ਮੈਂ ਉਸ ਸਮੇਂ ਨੂੰ ਯਾਦ ਕਰਦਾ ਜਦੋਂ ਸਾਡੇ ਗੁਰੂ ਸਾਹਿਬ ਸਾਰਾ ਸਰਬੰਸ ਵਾਰ ਗਏ, ਆਪਣਾ ਆਪ ਵਾਰ ਗਏ। ਲੀਡਰ ਕਿਹਨੂੰ ਕਿਹਾ ਜਾਂਦਾ? ਆਪਣਾ ਆਪ ਵਾਰਨ ਵਾਲੇ ਨੂੰ। ਹੁਣ ਸਾਡੇ ਵਰਗਿਆਂ ਨੂੰ ਕੀ ਹੈ, ਅਸੀਂ ਤਾਂ ਆਮ ਇਨਸਾਨ ਹੈ। ਸਾਡਾ ਅੱਜ ਲੀਡਰ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਆਪਣਾ ਆਪ ਵਾਰ ਰਿਹਾ। ਪਰ ਜਿਹੜੀ ਮੇਰੀ ਬੇਨਤੀ ਹੈ, ਦੇਖੋ, ਇਹੀ ਹੈ ਕਿ ਜਿਹੜਾ ਲੀਡਰ ਹੁੰਦਾ, ਜਦੋਂ ਆਪਣਾ ਆਪ ਦਾਅ ਤੇ ਲਾ ਕੇ ਬਹਿ ਜੇ, ਤਾਂ ਫਿਰ ਸਾਨੂੰ ਸਾਰਿਆਂ ਨੂੰ ਫਰਜ਼ ਬਣਦਾ। ਜਿਹੜੀ ਸਾਡੀ ਲੜਾਈ ਕੀ ਹੈ, ਸਭ ਨੂੰ ਪਤਾ ਸਾਡੇ ਪੰਜਾਬ ਦੀ ਮੇਨ ਲੜਾਈ ਕੀ ਹੈ। ਸਭ ਤੋਂ ਵੱਡੀ ਸਾਡੇ ਕਿਸਾਨਾਂ ਦੀ ਲੜਾਈ ਕੀ ਹੈ? ਐਮਐਸਪੀ ਦੀ ਲੜਾਈ ਹੈ, ਖੇਤੀ ਸੈਕਟਰ ਬਚਾਉਣ ਦੀ ਲੜਾਈ ਹੈ। ਇਹ ਸਾਰੀਆਂ ਜਥੇਬੰਦੀਆਂ ਵੱਖ-ਵੱਖ ਲੜਦੀਆਂ ਨੇ, ਪਰ ਜਦੋਂ ਇੱਕ ਆਗੂ ਜਿਹੜਾ ਉਹਦੇ ਵਿੱਚੋਂ ਆਗੂ ਉਹ ਹੁੰਦਾ ਜਦੋਂ ਆਪਣਾ ਆਪ ਦਾਅ ਤੇ ਲਾ ਕੇ ਬਹਿ ਜੇ। ਇਸ ਕਰਕੇ ਜਦੋਂ ਸਾਡਾ ਦੇਸ਼ ਗੁਲਾਮ ਸੀਗਾ, ਮੁਗਲਾਂ ਦੇ ਅਧੀਨ ਗੁਲਾਮ ਸੀਗਾ, ਤਾਂ ਗੁਰੂ ਸਾਹਿਬ ਨੇ ਸਰਬੰਸ ਵਾਰਿਆ, ਤਾਂ ਸਾਡੇ ਅੰਗਰੇਜ਼ਾਂ ਸਮੇਂ ਸਾਡੇ ਗਦਰੀ ਬਾਬਿਆਂ ਨੇ ਜਾਨਾਂ ਵਾਰੀਆਂ। ਅੱਜ ਦੀ ਗੱਲ ਕਰੀਏ, ਅੱਜ ਵੀ ਜਿਹੜੇ ਸਾਡੇ ਉਹੀ ਸੰਘਰਸ਼ੀ ਯੋਧੇ ਸਾਡੇ ਵਿੱਚ ਸ਼ਾਮਲ ਨੇ, ਲੋੜ ਆ ਉਹਨਾਂ ਨੂੰ ਪਰਖਣ ਦੀ, ਲੋੜ ਆ ਉਹਨਾਂ ਨੂੰ ਦੇਖਣ ਦੀ। ਅੱਜ ਉਹੀ ਸਾਡਾ ਸੰਘਰਸ਼ੀ ਯੋਧਾ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਸਾਡਾ ਬਾਪੂ ਜੀ ਬੈਠੇ ਨੇ। ਸਾਡੀਆਂ ਸਾਰੀਆਂ ਸਤਿਕਾਰਯੋਗ ਜਥੇਬੰਦੀਆਂ ਨੂੰ ਬੇਨਤੀ ਹੈ ਵੀ ਉਹ ਸਾਡੀ ਲੜਾਈ ਇੱਕ ਆ, ਲੜਾਈ ਪੰਜਾਬ ਦੀ ਖੇਤੀਬਾੜੀ ਬਚਾਉਣ ਨੂੰ ਆ, ਕਿਸਾਨਾਂ ਮਜ਼ਦੂਰਾਂ ਦੀ ਮਜ਼ਦੂਰੀ ਨੂੰ ਬਚਾਉਣ ਦੀ ਲੜਾਈ ਆ ਸਾਡੀ, ਤਾਂ ਫਿਰ ਕਿਉਂ ਨਾ ਇਕੱਠੇ ਹੋ ਕੇ ਲੜੀਏ? ਮੇਰੀਆਂ ਸਾਰੇ ਆਗੂਆਂ ਦੇ ਚਰਨਾਂ 'ਚ ਬੇਨਤੀ ਹੈ ਵੀ ਇਹ ਛੋਟੇ ਛੋਟੇ ਗਿਲੇ ਸ਼ਿਕਵਿਆਂ ਨੂੰ ਆਪਦੇ ਨੂੰ ਭੁਲਾਓ। ਕੌਣ ਵੱਡਾ, ਕੌਣ ਛੋਟਾ। ਵੱਡਾ ਉਹ ਹੁੰਦਾ ਜਦੋਂ, ਦੇਖੋ, ਜਦੋਂ ਸਾਡੇ ਘਰੇ ਦੁੱਖ ਹੁੰਦਾ, ਅਸੀਂ ਜਿਹੜਾ ਬੰਦਾ ਦੁੱਖ ਦੇ ਵਿੱਚ ਬਿਨਾਂ ਕਹੇ ਜਾਵੇ, ਉਹਨੂੰ ਸਿਆਣਾ ਸਮਝਿਆ ਜਾਂਦਾ, ਉਹਨੂੰ ਸਮਝਦਾਰ ਸਮਝਿਆ ਜਾਂਦਾ। ਵਿਆਹ ਦੇ ਵਿੱਚ ਕੋਈ ਅਗਲਾ ਕਹਿੰਦਾ ਆਪਾਂ ਖੁਸ਼ੀ ਦੇ ਪ੍ਰੋਗਰਾਮ ਦੇ ਵਿੱਚ ਬੁਲਾਈਏ। ਜਦੋਂ ਦੁੱਖ ਦੇ ਵਿੱਚ ਆਪ ਚੱਲ ਕੇ ਆਓਗੇ, ਤੁਹਾਡਾ ਨਾਮ ਵੱਡਾ ਹੋਊਗਾ। ਮੈਂ ਸਤਿਕਾਰਯੋਗ ਸਾਰੇ ਜਥੇਬੰਦੀਆਂ ਦੇ ਵੱਡੇ ਆਗੂਆਂ ਨੂੰ ਕਹਿ ਰਿਹਾ, ਜਦੋਂ ਅੱਜ ਇਸ ਸੰਘਰਸ਼ ਦੇ ਵਿੱਚ ਤੁਸੀਂ ਆਪ ਚੱਲ ਕੇ ਆਓਗੇ, ਆਪ ਡੱਲੇਵਾਲ ਸਾਹਿਬ ਨਾਲ ਆ ਕੇ ਬੈਠੋਗੇ, ਤੁਹਾਡੇ ਬਹੁਤ ਵੱਡੇ ਵੱਡੇ ਨਾਮ ਨੇ। ਅੱਜ ਤੱਕ ਮੇਰਾ ਇੱਕੋ ਹੀ ਕੰਮ ਰਿਹਾ, ਮੈਂ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਇੱਕੋ ਹੀ ਗੱਲ ਕਹਿਣਾ ਹੁੰਦਾ ਵੀ ਆਪਾਂ ਕਿਸੇ ਵੀ ਆਗੂ ਦੇ ਖਿਲਾਫ ਨਾ ਬੋਲੀਏ। ਸਾਡੀ ਲੜਾਈ, ਅਸੀਂ ਲੀਡਰਾਂ ਦੇ ਖੁੱਲ੍ਹ ਕੇ ਖਿਲਾਫ ਬੋਲੀਏ, ਜਿਨ੍ਹਾਂ ਨੇ ਸਾਡੇ ਪੰਜਾਬ ਨੂੰ ਲੁੱਟਿਆ, ਜਿਹੜਾ ਇੱਕ ਐਮਐਲਏ ਬਣ ਕੇ ਕਰੋੜਾਂ ਰੁਪਇਆ ਇਕੱਠਾ ਕਰ ਜਾਂਦਾ, ਉਹਨਾਂ ਦੇ ਖਿਲਾਫ ਹੋਵੇ। ਪਰ ਆਗੂਆਂ ਦੇ ਛੋਟੇ ਛੋਟੇ ਜਿਹੜੇ ਆਪਣੇ ਮਾੜੇ, ਕੋਈ ਬਾਹਲੀ ਵੱਡੀ ਗੱਲਬਾਤ ਨਹੀਂ। ਆਗੂ ਆਪਣੇ ਆਪ ਵੱਡਾਪਣ ਦਿਖਾਉਂਦੇ ਹੋਏ ਆਪਣੇ ਜਥੇਬੰਦੀ ਲੈ ਕੇ ਆਪ ਆਓ। ਮੇਰੇ ਆਗੂਆਂ ਦੇ ਚਰਨਾਂ 'ਚ ਬੇਨਤੀ ਆ, ਤੁਸੀਂ ਦੇਖੋ, ਜਿਹੜਾ ਆਗੂ ਪਹਿਲਾਂ ਅੱਜ ਡੱਲੇਵਾਲ ਸਾਹਿਬ ਨਾਲ ਆ ਕੇ ਬੈਠੂਗਾ, ਉਹਦਾ ਨਾਮ ਡੱਲੇਵਾਲ ਸਾਹਿਬ ਦੇ ਬਰਾਬਰ ਹੀ ਹੋਣਾ। ਕਿਉਂ ਜੀ? ਬਿਲਕੁਲ। ਜਿਹੜਾ ਵੀ ਕੋਈ ਆਪਣਾ ਆਪ ਲਾ ਕੇ ਬੈਠੂਗਾ, ਵੀ ਕੋਈ ਆਪਣੀ ਜਥੇਬੰਦੀ, ਆਪਣਾ ਕੇਡਰ ਲੈ ਕੇ ਆਊ, ਉਹਦਾ ਨਾਮ ਵੱਡਾ ਹੋਣਾ।
ਇਹ ਤਾਂ ਹੈ ਨਹੀਂਗਾ। ਦੇਖੋ, ਇਹਦੇ ਵਿੱਚ ਤੁਸੀਂ ਆਪਾਂ ਆਪ ਹੀ ਦੇਖ ਲਓ, ਪਿੰਡਾਂ ਦੇ ਵਿੱਚ ਆਪਣੀਆਂ ਲੱਖ ਦੁਸ਼ਮਣੀਆਂ ਹੁੰਦੀਆਂ ਨੇ, ਜਦੋਂ ਕੋਈ ਦੁੱਖ ਦੀ ਕੋਈ ਘਟਨਾ ਵਾਪਰ ਜਾਂਦੀ, ਉਹਦੇ ਆਪਾਂ ਘਰੇ ਜਾਂਦੇ ਆ, ਉਹ ਆਪਣੀਆਂ ਲੜਾਈਆਂ ਗਿਲੇ ਸ਼ਿਕਵੇ ਦੂਰ ਹੋ ਜਾਂਦੇ ਨੇ। ਅਗਲਾ ਕਹਿੰਦਾ, ਇਸ ਤੋਂ ਬਾਅਦ ਵੀ ਆਪਾਂ ਸੋਚਦੇ ਆ ਵੀ ਮੇਰੇ ਉਹ ਗਮ ਦੇ ਵਿੱਚ ਆਇਆ, ਮੇਰੇ ਉਹ ਸੋਗ ਦੇ ਵਿੱਚ ਆਇਆ। ਇਹ ਮੈਂ ਦੇਖੀ ਹੈ, ਇਹ ਗੱਲ ਆਪਣੇ ਪੰਜਾਬ ਦੀ ਰੀਤ ਆ। ਅੱਜ ਸਭ ਦਾ ਫਰਜ਼ ਬਣਦਾ ਕਿ ਆਪੋ ਆਪਣੇ ਉਹ ਗੱਲਾਂ ਭੁਲਾ ਕੇ ਆਓ। ਮੇਰੀਆਂ ਸਾਰਿਆਂ ਚਰਨਾਂ 'ਚ ਬੇਨਤੀ ਆ। ਦੇਖੋ, ਉਪ ਰਾਸ਼ਟਰਪਤੀ ਦਾ ਬਿਆਨ ਆ ਗਿਆ, ਸਾਰੇ ਭਾਜਪਾ ਲੀਡਰਾਂ ਦਾ ਬਿਆਨ ਆ ਗਿਆ, ਦੇਖੋ ਕਿੰਨੇ ਕਿੰਨੇ ਸਭ ਦਾ ਬਿਆਨ ਆ ਗਿਆ। ਆਏ ਬਿਆਨ ਆਏ ਕਿਉਂ? ਗੱਲ ਚੱਲੀ ਕਿਉਂ? ਜੇ ਡੱਲੇਵਾਲ ਸਾਹਿਬ ਨੇ ਆਪਣਾ ਆਪ ਦਾਅ ਤੇ ਲਾ ਕੇ ਬੈਠੇ ਤਾਂ ਗੱਲ ਚੱਲੀ ਹੈ, ਤਾਂ ਇਹ ਤੁਹਾਡੀ ਗੱਲ ਚੱਲ ਰਹੀ ਹੈ। ਵੱਡੀ ਗੱਲ ਹੈ। ਦੇਖੋ, ਮੈਨੂੰ ਇਹੀ ਗੱਲ ਵਾਰ-ਵਾਰ ਸਤਾਉਂਦੀ ਹੈ ਕਿ ਮੈਂ ਉਸ ਸਮੇਂ ਨੂੰ ਯਾਦ ਕਰਦਾ ਜਦੋਂ ਸਾਡੇ ਗੁਰੂ ਸਾਹਿਬ ਸਾਰਾ ਸਰਬੰਸ ਵਾਰ ਗਏ, ਆਪਣਾ ਆਪ ਵਾਰ ਗਏ। ਲੀਡਰ ਕਿਹਨੂੰ ਕਿਹਾ ਜਾਂਦਾ? ਆਪਣਾ ਆਪ ਵਾਰਨ ਵਾਲੇ ਨੂੰ। ਹੁਣ ਸਾਡੇ ਵਰਗਿਆਂ ਨੂੰ ਕੀ ਹੈ, ਅਸੀਂ ਤਾਂ ਆਮ ਇਨਸਾਨ ਹੈ। ਸਾਡਾ ਅੱਜ ਲੀਡਰ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਆਪਣਾ ਆਪ ਵਾਰ ਰਿਹਾ ਹੈ। ਪਰ ਜਿਹੜੀ ਮੇਰੀ ਬੇਨਤੀ ਹੈ, ਦੇਖੋ, ਇਹੀ ਹੈ ਕਿ ਜਿਹੜਾ ਲੀਡਰ ਹੁੰਦਾ, ਜਦੋਂ ਆਪਣਾ ਆਪ ਦਾਅ ਤੇ ਲਾ ਕੇ ਬਹਿ ਜੇ, ਤਾਂ ਫਿਰ ਸਾਨੂੰ ਸਾਰਿਆਂ ਨੂੰ ਫਰਜ਼ ਬਣਦਾ, ਜਿਹੜੀ ਸਾਡੀ ਲੜਾਈ ਕੀ ਹੈ, ਸਭ ਨੂੰ ਪਤਾ ਸਾਡੇ ਪੰਜਾਬ ਦੀ ਮੇਨ ਲੜਾਈ ਕੀ ਹੈ। ਸਭ ਤੋਂ ਵੱਡੀ ਸਾਡੇ ਕਿਸਾਨਾਂ ਦੀ ਲੜਾਈ ਕੀ ਹੈ? ਐਮਐਸਪੀ ਦੀ ਲੜਾਈ ਹੈ, ਖੇਤੀ ਸੈਕਟਰ ਬਚਾਉਣ ਦੀ ਲੜਾਈ ਹੈ। ਇਹ ਸਾਰੀਆਂ ਜਥੇਬੰਦੀਆਂ ਵੱਖ-ਵੱਖ ਲੜਦੀਆਂ ਨੇ, ਪਰ ਜਦੋਂ ਇੱਕ ਆਗੂ ਜਿਹੜਾ ਉਹਦੇ ਵਿੱਚੋਂ ਆਗੂ ਉਹ ਹੁੰਦਾ ਜਦੋਂ ਆਪਣਾ ਆਪ ਦਾਅ ਤੇ ਲਾ ਕੇ ਬਹਿ ਜੇ। ਇਸ ਕਰਕੇ ਜਦੋਂ ਸਾਡਾ ਦੇਸ਼ ਗੁਲਾਮ ਸੀਗਾ, ਮੁਗਲਾਂ ਦੇ ਅਧੀਨ ਗੁਲਾਮ ਸੀਗਾ, ਤਾਂ ਗੁਰੂ ਸਾਹਿਬ ਨੇ ਸਰਬੰਸ ਵਾਰਿਆ। ਤਾਂ ਸਾਡੇ ਅੰਗਰੇਜ਼ਾਂ ਸਮੇਂ ਸਾਡੇ ਗਦਰੀ ਬਾਬਿਆਂ ਨੇ ਜਾਨਾਂ ਵਾਰੀਆਂ। ਅੱਜ ਦੀ ਗੱਲ ਕਰੀਏ, ਅੱਜ ਵੀ ਜਿਹੜੇ ਸਾਡੇ ਉਹੀ ਸੰਘਰਸ਼ੀ ਯੋਧੇ ਸਾਡੇ ਵਿੱਚ ਸ਼ਾਮਲ ਨੇ। ਲੋੜ ਆ ਉਹਨਾਂ ਨੂੰ ਪਰਖਣ ਦੀ, ਲੋੜ ਆ ਉਹਨਾਂ ਨੂੰ ਦੇਖਣ ਦੀ। ਅੱਜ ਉਹੀ ਸਾਡਾ ਸੰਘਰਸ਼ੀ ਯੋਧਾ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਸਾਡਾ ਬਾਪੂ ਜੀ ਬੈਠੇ ਨੇ। ਸਾਡੀਆਂ ਸਾਰੀਆਂ ਸਤਿਕਾਰਯੋਗ ਜਥੇਬੰਦੀਆਂ ਨੂੰ ਬੇਨਤੀ ਹੈ ਵੀ ਉਹ ਸਾਡੀ ਲੜਾਈ ਇੱਕ ਆ, ਲੜਾਈ ਪੰਜਾਬ ਦੀ ਖੇਤੀਬਾੜੀ ਬਚਾਉਣ ਨੂੰ ਆ, ਕਿਸਾਨਾਂ ਮਜ਼ਦੂਰਾਂ ਦੀ ਮਜ਼ਦੂਰੀ ਨੂੰ ਬਚਾਉਣ ਦੀ ਲੜਾਈ ਆ ਸਾਡੀ, ਤਾਂ ਫਿਰ ਕਿਉਂ ਨਾ ਇਕੱਠੇ ਹੋ ਕੇ ਲੜੀਏ? ਮੇਰੀਆਂ ਸਾਰੇ ਆਗੂਆਂ ਦੇ ਚਰਨਾਂ 'ਚ ਬੇਨਤੀ ਹੈ ਵੀ ਇਹ ਛੋਟੇ ਛੋਟੇ ਗਿਲੇ ਸ਼ਿਕਵਿਆਂ ਨੂੰ ਆਪਦੇ ਨੂੰ ਭੁਲਾਓ। ਕੌਣ ਵੱਡਾ, ਕੌਣ ਛੋਟਾ। ਵੱਡਾ ਉਹ ਹੁੰਦਾ ਜਦੋਂ, ਦੇਖੋ, ਜਦੋਂ ਸਾਡੇ ਘਰੇ ਦੁੱਖ ਹੁੰਦਾ, ਅਸੀਂ ਜਿਹੜਾ ਬੰਦਾ ਦੁੱਖ ਦੇ ਵਿੱਚ ਬਿਨਾਂ ਕਹੇ ਜਾਵੇ, ਉਹਨੂੰ ਸਿਆਣਾ ਸਮਝਿਆ ਜਾਂਦਾ, ਉਹਨੂੰ ਸਮਝਦਾਰ ਸਮਝਿਆ ਜਾਂਦਾ। ਵਿਆਹ ਦੇ ਵਿੱਚ ਕੋਈ ਅਗਲਾ ਕਹਿੰਦਾ ਆਪਾਂ ਖੁਸ਼ੀ ਦੇ ਪ੍ਰੋਗਰਾਮ ਦੇ ਵਿੱਚ ਬੁਲਾਈਏ। ਜਦੋਂ ਦੁੱਖ ਦੇ ਵਿੱਚ ਆਪ ਚੱਲ ਕੇ ਆਓਗੇ, ਤੁਹਾਡਾ ਨਾਮ ਵੱਡਾ ਹੋਊਗਾ। ਮੈਂ ਸਤਿਕਾਰਯੋਗ ਸਾਰੇ ਜਥੇਬੰਦੀਆਂ ਦੇ ਵੱਡੇ ਆਗੂ ਨੂੰ ਕਹਿ ਰਿਹਾ, ਜਦੋਂ ਅੱਜ ਇਸ ਸੰਘਰਸ਼ ਦੇ ਵਿੱਚ ਤੁਸੀਂ ਆਪ ਚੱਲ ਕੇ ਆਓਗੇ, ਆਪ ਡੱਲੇਵਾਲ ਸਾਹਿਬ ਨਾਲ ਆ ਕੇ ਬੈਠੋਗੇ, ਤੁਹਾਡੇ ਬਹੁਤ ਵੱਡੇ ਵੱਡੇ ਨਾਮ ਨੇ। ਅੱਜ ਤੱਕ ਮੇਰਾ ਇੱਕੋ ਹੀ ਕੰਮ ਰਿਹਾ, ਮੈਂ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਇੱਕੋ ਹੀ ਗੱਲ ਕਹਿਣਾ ਹੁੰਦਾ ਵੀ ਆਪਾਂ ਕਿਸੇ ਵੀ ਆਗੂ ਦੇ ਖਿਲਾਫ ਨਾ ਬੋਲੀਏ। ਸਾਡੀ ਲੜਾਈ, ਅਸੀਂ ਲੀਡਰਾਂ ਦੇ ਖੁੱਲ੍ਹ ਕੇ ਖਿਲਾਫ ਬੋਲੀਏ, ਜਿਨ੍ਹਾਂ ਨੇ ਸਾਡੇ ਪੰਜਾਬ ਨੂੰ ਲੁੱਟਿਆ, ਜਿਹੜਾ ਇੱਕ ਐਮਐਲਏ ਬਣ ਕੇ ਕਰੋੜਾਂ ਰੁਪਇਆ ਇਕੱਠਾ ਕਰ ਜਾਂਦਾ, ਉਹਨਾਂ ਦੇ ਖਿਲਾਫ ਹੋਵੇ। ਪਰ ਆਗੂਆਂ ਦੇ ਛੋਟੇ ਛੋਟੇ ਜਿਹੜੇ ਆਪਣੇ ਮਾੜੇ, ਕੋਈ ਬਾਹਲੀ ਵੱਡੀ ਗੱਲਬਾਤ ਨਹੀਂ। ਆਗੂ ਆਪਣੇ ਆਪ ਵੱਡਾਪਣ ਦਿਖਾਉਂਦੇ ਹੋਏ ਆਪਣੇ ਜਥੇਬੰਦੀ ਲੈ ਕੇ ਆਪ ਆਓ। ਮੇਰੇ ਆਗੂਆਂ ਦੇ ਚਰਨਾਂ 'ਚ ਬੇਨਤੀ ਆ, ਤੁਸੀਂ ਦੇਖੋ, ਜਿਹੜਾ ਆਗੂ ਪਹਿਲਾਂ ਅੱਜ ਡੱਲੇਵਾਲ ਸਾਹਿਬ ਨਾਲ ਆ ਕੇ ਬੈਠੂਗਾ, ਉਹਦਾ ਨਾਮ ਡੱਲੇਵਾਲ ਸਾਹਿਬ ਦੇ ਬਰਾਬਰ ਹੀ ਹੋਣਾ। ਕਿਉਂ ਜੀ? ਬਿਲਕੁਲ। ਜਿਹੜਾ ਵੀ ਕੋਈ ਆਪਣਾ ਆਪ ਲਾ ਕੇ ਬੈਠੂਗਾ, ਵੀ ਕੋਈ ਆਪਣੀ ਜਥੇਬੰਦੀ, ਆਪਣਾ ਕੇਡਰ ਲੈ ਕੇ ਆਊ, ਉਹਦਾ ਨਾਮ ਵੱਡਾ ਹੋਣਾ।
ਇਹ ਤਾਂ ਹੈ ਨਹੀਂਗਾ। ਦੇਖੋ, ਇਹਦੇ ਵਿੱਚ ਤੁਸੀਂ ਆਪਾਂ ਆਪ ਹੀ ਦੇਖ ਲਓ, ਪਿੰਡਾਂ ਦੇ ਵਿੱਚ ਆਪਣੀਆਂ ਲੱਖ ਦੁਸ਼ਮਣੀਆਂ ਹੁੰਦੀਆਂ ਨੇ, ਜਦੋਂ ਕੋਈ ਦੁੱਖ ਦੀ ਕੋਈ ਘਟਨਾ ਵਾਪਰ ਜਾਂਦੀ, ਉਹਦੇ ਆਪਾਂ ਘਰੇ ਜਾਂਦੇ ਆ, ਉਹ ਆਪਣੀਆਂ ਲੜਾਈਆਂ ਗਿਲੇ ਸ਼ਿਕਵੇ ਦੂਰ ਹੋ ਜਾਂਦੇ ਨੇ। ਅਗਲਾ ਕਹਿੰਦਾ, ਇਸ ਤੋਂ ਬਾਅਦ ਵੀ ਆਪਾਂ ਸੋਚਦੇ ਹਾਂ ਵੀ ਮੇਰੇ ਉਹ ਗਮ ਦੇ ਵਿੱਚ ਆਇਆ, ਮੇਰੇ ਉਹ ਸੋਗ ਦੇ ਵਿੱਚ ਆਇਆ। ਇਹ ਮੈਂ ਦੇਖੀ ਹੈ, ਇਹ ਗੱਲ ਆਪਣੇ ਪੰਜਾਬ ਦੀ ਰੀਤ ਆ। ਅੱਜ ਸਭ ਦਾ ਫਰਜ਼ ਬਣਦਾ ਕਿ ਆਪੋ ਆਪਣੇ ਉਹ ਗੱਲਾਂ ਭੁਲਾ ਕੇ ਆਓ। ਮੇਰੀਆਂ ਸਾਰਿਆਂ ਚਰਨਾਂ 'ਚ ਬੇਨਤੀ ਆ। ਦੇਖੋ, ਉਪ ਰਾਸ਼ਟਰਪਤੀ ਦਾ ਬਿਆਨ ਆ ਗਿਆ, ਸਾਰੇ ਭਾਜਪਾ ਲੀਡਰਾਂ ਦਾ ਬਿਆਨ ਆ ਗਿਆ, ਦੇਖੋ ਕਿੰਨੇ ਕਿੰਨੇ ਸਭ ਦਾ ਬਿਆਨ ਆ ਗਿਆ। ਆਏ ਬਿਆਨ ਆਏ ਕਿਉਂ, ਗੱਲ ਚੱਲੀ ਕਿਉਂ? ਜੇ ਡੱਲੇਵਾਲ ਸਾਹਿਬ ਨੇ ਆਪਣਾ ਆਪ ਦਾਅ ਤੇ ਲਾ ਕੇ ਬੈਠੇ ਤਾਂ ਗੱਲ ਚੱਲੀ ਹੈ, ਤਾਂ ਇਹ ਤੁਹਾਡੀ ਗੱਲ ਚੱਲ ਰਹੀ ਹੈ। ਇਹ ਸਭ ਨੂੰ ਸਮਝਣ ਦੀ ਲੋੜ ਹੈ। ਅੱਜ ਉਪ ਰਾਸ਼ਟਰਪਤੀ ਦਾ ਬਿਆਨ ਆਇਆ, ਕੱਲ੍ਹ ਨੂੰ ਰਾਸ਼ਟਰਪਤੀ ਦਾ ਬਿਆਨ ਆਊ, ਪ੍ਰਧਾਨ ਮੰਤਰੀ ਦਾ ਵੀ ਆਊਗਾ। ਜੇਕਰ ਲੜਾਈ ਤੇਜ਼ ਕਰੋਗੇ ਤਾਂ ਸਾਰੇ ਮਸਲਾ ਵੀ ਹੱਲ ਹੋਊਗਾ। ਇਹ ਸਾਰਿਆਂ ਦੀ ਬੇਨਤੀ ਆ।
ਭਾਨੇ, ਦੂਜੀਆਂ ਜਥੇਬੰਦੀਆਂ ਦੇ ਆਉਣ ਦੀ ਗੱਲ ਕੀਤੀ ਤੁਸੀਂ, ਇੱਥੋਂ ਸਟੇਜਾਂ ਤੋਂ ਵੀ ਆਗੂ ਬੋਲ।
ਤਾਂ ਤੁਸੀਂ ਸੁਣਿਆ ਭਾਨਾ ਸਿੱਧੂ ਦੇ ਵੱਲੋਂ ਜਗਜੀਤ ਸਿੰਘ ਡੱਲੇਵਾਲ ਦੇ ਹੱਕ ਦੇ ਵਿੱਚ ਉਹਨਾਂ ਕਿਸਾਨ ਲੀਡਰਾਂ ਨੂੰ ਸ਼ਰਮ ਦੀ ਗੱਲ ਆਖੀ ਆ ਕਿ ਸ਼ਰਮ ਆਉਂਦੀ ਆ ਮੈਨੂੰ ਉਹਨਾਂ ਕਿਸਾਨ ਲੀਡਰਾਂ ਤੇ ਜਿਹੜੇ ਹਾਲੇ ਤੱਕ ਵੀ ਜਗਜੀਤ ਸਿੰਘ ਡੱਲੇਵਾਲ ਦੀ ਸਾਰ ਲੈਣ ਦੇ ਲਈ ਨਹੀਂ ਪਹੁੰਚੇ, ਕਿਉਂਕਿ ਮਰਨ ਵਰਤ ਦੇ ਉੱਤੇ ਬੈਠੇ ਨੇ ਜਗਜੀਤ ਸਿੰਘ ਡੱਲੇਵਾਲ ਪਿਛਲੇ 15 ਦਿਨਾਂ ਤੋਂ, ਅੱਜ 16ਵੇਂ ਦਿਨ ਦੇ ਵਿੱਚ ਪਹੁੰਚ ਚੁੱਕਿਆ। ਇੱਕ ਟਾਈਮ ਵੀ ਜੇਕਰ ਕੋਈ ਵਿਅਕਤੀ ਰੋਟੀ ਨਹੀਂ ਖਾਂਦਾ ਤਾਂ ਦੂਜੇ ਡੰਗ ਨੂੰ ਉਸ ਨੂੰ ਤਲਮੱਛੀ ਲੱਗ ਜਾਂਦੀ ਆ ਕਿ ਮੈਂ ਰੋਟੀ ਨਹੀਂ ਖਾਧੀ, ਪਰ ਆਖਰ 15 ਦਿਨਾਂ ਤੋਂ ਅੰਨ ਨਹੀਂ ਖਾਧਾ ਜਗਜੀਤ ਸਿੰਘ ਡੱਲੇਵਾਲ ਨੇ। ਆਖਰ ਕਿਉਂ? ਜਗਜੀਤ ਸਿੰਘ ਡੱਲੇਵਾਲ ਦੀ ਕੋਈ ਘਰ ਦੀ ਲੜਾਈ ਨਹੀਂ ਆ, ਜਗਜੀਤ ਸਿੰਘ ਡੱਲੇਵਾਲ ਦੀ ਕੋਈ ਆਪਣੀ ਜ਼ਮੀਨ ਦੀ ਲੜਾਈ ਨਹੀਂ ਆ, ਬਲਕਿ ਜ਼ਮੀਰਾਂ ਦੀ ਲੜਾਈ ਹੈ, ਉਹਨਾਂ ਨਸਲਾਂ ਦੀ ਲੜਾਈ ਆ, ਉਹਨਾਂ ਫਸਲਾਂ ਦੀ ਲੜਾਈ ਆ ਜੋ ਆਉਣ ਵਾਲੀ ਪੀੜ੍ਹੀ ਦੀ ਹੈ। ਤਾਂ ਜਗਜੀਤ ਸਿੰਘ ਡੱਲੇਵਾਲ ਦੇ ਹੱਕ ਦੇ ਵਿੱਚ ਇਸ ਕਰਕੇ ਹੀ ਭਾਨਾ ਸਿੱਧੂ ਨਿੱਤਰ ਰਿਹਾ, ਇਸ ਕਰਕੇ ਲੱਖਾ ਸਿਧਾਣਾ ਪਹੁੰਚਿਆ ਸੀ, ਇਸ ਕਰਕੇ ਅਮਿਤੋਜ ਮਾਨ ਰਾਤ ਜਗਜੀਤ ਸਿੰਘ ਡੱਲੇਵਾਲ ਦੇ ਕੋਲ ਪਹੁੰਚਿਆ ਸੀ। ਪਰ ਉਹ ਕਿਸਾਨ ਲੀਡਰ ਜੋ ਐਮਐਲਏ ਬਣਨ ਦੇ ਸੁਪਨੇ ਦੇਖਦੇ ਸੀ, ਉਹ ਕਿਸਾਨ ਲੀਡਰ ਜੋ ਮੁੱਖ ਮੰਤਰੀ ਬਣਨ ਦੇ ਸੁਪਨੇ ਦੇਖਦੇ ਸੀ, ਉਹ ਜਗਜੀਤ ਸਿੰਘ ਡੱਲੇਵਾਲ ਦੇ ਕੋਲ ਨਹੀਂ ਪਹੁੰਚੇ ਹਾਲੇ ਤੱਕ। ਇਹ ਗੱਲ ਭਾਨਾ ਸਿੱਧੂ ਕਹਿ ਰਹੇ ਨੇ। ਤਾਂ ਆਖਰ ਕਦੋਂ ਤੱਕ ਜਗਜੀਤ ਸਿੰਘ ਡੱਲੇਵਾਲ ਦੀ ਕੋਈ ਸਾਰ ਲੈਂਦਾ? ਖੈਰ, ਲੜਾਈ ਕੇਂਦਰ ਦੇ ਨਾਲ ਆ, ਕੇਂਦਰ ਕਦੋਂ ਤੱਕ ਸਾਰ